ਰਾਜੇ ਭੀਮ ਚੰਦ ਨੇ ਆਖਿਆ ਤੇ ਆਪਣੇ ਰਾਜ ਭਵਨ ਵੱਲ ਚਲਿਆ ਗਿਆ। ਉਹ ਚਿੰਤਾ ਵਿੱਚ ਸੀ। ਉਹਦੀ ਈਰਖਾ ਰੰਗੀ ਆਤਮਾ ਛੇਤੀ ਈਰਖਾ ਨਹੀਂ ਸੀ ਛੱਡਣਾ ਚਾਹੁੰਦੀ। ਜਿਵੇਂ ਥੰਧਿਆਈ ਚੀਜ਼ ਤੋਂ ਪਾਣੀ ਨਾਲ ਤਿਲਕ ਜਾਂਦਾ ਹੈ, ਤਿਵੇਂ ਉਹਦੀ ਆਤਮਾ ਉੱਤੇ ਗਿਆਨ ਨਹੀਂ ਸੀ ਠਹਿਰਦਾ। ਉਹ ਆਤਮਾ ਜਨਮ ਮਰਨ ਦੇ ਦੀ ਮਲੀਨ ਸੀ, ਖੱਲੜੀ ਬਣ ਚੁੱਕੀ ਸੀ, ਜਿਸ ਦੇ ਧੋਤਿਆਂ ਵੀ ਸਾਫ਼ ਹੋਣਾ ਔਖਾ ਸੀ। ਤੀਸਰੇ ਦਿਨ ਸਤਿਗੁਰ ਜੀ ਦੇ ਦਰਸ਼ਨ ਕਰਨ ਜਾਣ ਦੀ ਤਿਆਰੀ ਹੋਈ। ਰਾਣੀ ਤੇ ਰਾਜਕੁਮਾਰ ਅਜਮੇਰ ਚੰਦ ਵੀ ਨਾਲ ਹੋ ਤੁਰੇ। ਭਾਵੇਂ ਉਹਨਾਂ ਦੋਹਾਂ ਨੂੰ ਰਾਜਾ ਨਾਲ ਨਹੀਂ ਸੀ ਲਿਆਉਣਾ ਚਾਹੁੰਦਾ, ਪਰ ਨਾਲ ਤੁਰਦਿਆਂ ਨੂੰ ਰੋਕ ਵੀ ਨਾ ਸਕਿਆ। ਸਬੱਬ ਨਾਲ ਮੌਕਾ ਐਸਾ ਬਣਿਆ ਕਿ ਉਸੇ ਵੇਲੇ ਦੀਪਮਾਲਾ ਦਾ ਮੇਲਾ ਸੀ। ਅਨੰਦਪੁਰ ਵਿੱਚ ਬਹੁਤ ਰੌਣਕਾਂ ਸਨ। ਦੂਰ ਦੂਰ ਤੋਂ ਸੰਗਤ ਆਈ ਹੋਈ ਸੀ। ਇਹ ਸਤਾਰਾਂ ਸੌ ਛਿਆਲੀ ਈਸਵੀ ਦੀ ਦੀਪਮਾਲਾ ਦਾ ਪੁਰਬ ਸੀ, ਜਦੋਂ ਕਿ ਸਤਿਗੁਰ ਜੀ ਅਨੰਦਪੁਰ ਦੇ ਵਿੱਚ ਕਿਲ੍ਹੇ ਤਿਆਰ ਕਰਵਾ ਰਹੇ ਸਨ। ਆਨੰਦਗੜ੍ਹ ਕਿਲ੍ਹਾ ਤਕਰੀਬਨ ਅੱਧਾ ਉਸ ਉਸ ਉਸਰ ਚੁੱਕਾ ਸੀ। ਸਿੱਖ ਸੇਵਾ ਕਰ ਰਹੇ ਸਨ। ਉਸੇ ਸਮੇਂ ਰਾਜਾ ਭੀਮ ਚੰਦ ਅਨੰਦਪੁਰ ਪੁੱਜਾ। ਮੇਲੇ ਦੇ ਕਾਰਨ ਉਪਦੇਸ਼ ਅਸਥਾਨ ਅਥਵਾ ਸਤਿਗੁਰ ਜੀ ਦਾ ਦਰਬਾਰ ਇੱਕ ਖੁੱਲ੍ਹੀ ਥਾਂ ਤਿਆਰ ਕੀਤਾ ਗਿਆ ਸੀ। ਭਾਈ ਦੁਨੀ ਚੰਦ ਜੀ ਵਾਲਾ ਤੰਬੂ ਤੇ ਸਾਇਬਾਨ ਲਾਇਆ ਗਿਆ ਸੀ। ਐਸਾ ਤੰਬੂ ਤੇ ਸਾਇਬਾਨ ਉਸ ਸਮੇਂ ਸ਼ਾਇਦ ਸਾਰੇ ਭਾਰਤ ਵਿੱਚ ਕਿਸੇ ਕੋਲ ਨਹੀਂ ਸੀ। ਉਸ ਉਸ ਦੇ ਵਿਚਾਲੇ ਸੋਨੇ ਦਾ ਛੱਬਾ ਸੀ। ਸਾਹਿਬਾਂ ਦੇ ਬੈਠਣ ਵਾਸਤੇ ਮਖਮਲੀ ਗੱਦੇ ਲਿਆ ਵਾਲਾ ਸਿੰਘਾਸਣ ਸੀ। ਅੱਗੇ ਗਲੀਚੇ ਵਿਛੇ ਸਨ। ਸਾਰੇ ਪੰਡਾਲ ਵਿੱਚ ਦਰੀਆਂ ਤੇ ਦਰੀਆਂ ਉੱਤੇ ਚਿੱਟੀਆਂ ਚਾਦਰਾਂ ਸਨ। ਵਿਚਾਲੇ ਦੀ ਰਸਤਾ ਸੀ। ਰਸਤੇ ਦੇ ਦੋਹੇਂ ਪਾਸੇ ਸੰਗਤ ਬੈਠੀ ਹੋਈ ਸੀ। ਜਦੋਂ ਰਾਜਾ ਭੀਮ ਚੰਦ ਰਾਜਕੁਮਾਰ ਤੇ ਰਾਣੀ ਸਮੇਤ ਦਰਬਾਰ ਵਿੱਚ ਹਾਜ਼ਰ ਹੋਇਆ, ਤਦੋਂ ਸਤਿਗੁਰ ਜੀ ਸੰਗਤਾਂ ਨੂੰ ਉਪਦੇਸ਼ ਕਰ ਰਹੇ ਸਨ। ਦੀਵਾਨ ਨੰਦ ਚੰਦ ਜੀ ਤੇ ਮਾਮੇ ਕਿਰਪਾਲ ਚੰਦ ਜੀ ਨੇ ਰਾਜੇ ਤੇ ਰਾਜਕੁਮਾਰ ਨੂੰ ਇੱਕ ਪਾਸੇ ਬਿਠਾ ਦਿੱਤਾ ਤੇ ਰਾਣੀ ਅਤੇ ਉਸ ਦੀਆਂ ਦਾਸੀਆਂ ਨੂੰ ਦੂਸਰੇ ਪਾਸੇ, ਜਿੱਧਰ ਇਸਤਰੀਆਂ ਬੈਠੀਆਂ ਹੋਈਆਂ ਸਨ। ਇੰਦਰ ਵਰਗਾ ਸਵਰਗ ਦਰਬਾਰ ਵਿੱਚ ਸੀ। ਹਰ ਪਾਸੇ ਚੁੱਪ ਤੇ ਸ਼ਾਂਤੀ ਸੀ। ਬਾਣੀ ਰੂਪ ਅੰਮ੍ਰਿਤ ਦੀ ਵਰਖਾ ਹੋ ਰਹੀ ਸੀ। ਸ਼ਰਧਾਲੂ ਸਿੱਖ ਆਉਂਦੇ ਤੇ ਭੇਟਾ ਚੜ੍ਹਾਈ ਜਾਂਦੇ ਤੇ ਨਮਸਕਾਰ ਕਰੀ ਜਾਂਦੇ ਸਨ। ਮੇਵੜੇ ਅਰਦਾਸਾਂ ਕਰੀ ਜਾਂਦੇ ਸਨ। ਸੋਨੇ, ਚਾਂਦੀ, ਵਸਤਰਾਂ ਤੇ ਹੋਰ ਵਸਤੂਆਂ ਦਾ ਅੰਤ ਨਹੀਂ ਸੀ ਆਉਂਦਾ। ਰਾਜਾ ਤੇ ਰਾਜਕੁਮਾਰ ਚੜ੍ਹਾਵੇ, ਸਤਿਕਾਰ ਤੇ ਪ੍ਰਤਾਪ ਨੂੰ ਦੇਖ-ਦੇਖ ਕੇ ਹੈਰਾਨ ਹੋ ਰਹੇ ਸਨ। ਸਤਿਗੁਰ ਜੀ ਫਰਮਾ ਰਹੇ ਸਨ, ਨਿਰਾ ਗਿਆਨ ਸੁਣਨ ਦਾ ਓਨਾ ਚਿਰ ਕੋਈ ਲਾਭ ਨਹੀਂ, ਜਿੰਨਾ ਚਿਰ ਸੁਣੇ ਗਿਆਨ ਨੂੰ ਹਿਰਦੇ ਵਿੱਚ ਨਾ ਵਸਾਇਆ ਜਾਵੇ, ਉਸ ਗਿਆਨ ਨੂੰ ਅਮਲ ਵਿੱਚ ਨਾ ਲਿਆਂਦਾ ਜਾਵੇ। ਜਿਵੇਂ ਅਮਲ ਦੀਆਂ ਕੁਰਲੀਆਂ ਕਰਨ ਨਾਲ ਨਸ਼ਾ ਨਹੀਂ ਹੁੰਦਾ, ਅਮਲੀ ਨੂੰ ਸਰੂਰ ਨਹੀਂ ਆਉਂਦਾ, ਤਿਵੇਂ ਗਿਆਨ ਨੂੰ ਚਿੱਥ ਕੇ ਜੀਵਨ ਅਮਲ ਵਿੱਚ ਲਿਆਉਣਾ ਚਾਹੀਦਾ ਹੈ। ਨਿਰਾ ਭੇਖ ਧਾਰਨ ਨਾਲ, ਗਿਆਨ ਤੇ ਸੁਣ ਲੈਣ ਨਾਲ, ਓਪਰੇ ਮਨ ਨਾਲ ਕਿਸੇ ਦੇ ਦਰਸ਼ਨ ਦੀਦਾਰੇ ਕਰਨ ਨਾਲ ਕਲਿਆਣ ਨਹੀਂ ਹੁੰਦੀ। ਸਗੋਂ ਦਿਲ ਦਿਮਾਗ ਵਿੱਚ ਭਰਮਾਂ ਦਾ ਵਾਧਾ ਹੁੰਦਾ ਹੈ, ਹਿਰਦੇ ਉੱਤੇ ਪਾਪ ਦਾ ਭਾਰ ਪੈਂਦਾ ਹੈ। ਸੰਗਤ ਵਿੱਚ ਬੈਠੋ ਤਾਂ ਸ਼ੁੱਧ ਹਿਰਦੇ ਨਾਲ ਬੈਠੋ, ਮਨ ਬਿਰਤੀਆਂ ਨੂੰ ਰੋਕੋ, ਗੁਰੂ ਕੋਲੋਂ ਉਪਦੇਸ਼ ਸੁਣੋ, ਉਪਦੇਸ਼ ਤੇ ਅਮਲ ਕਰੋ, ਹੰਕਾਰ, ਮੋਹ, ਲਾਲਚ, ਕਾਮ, ਕ੍ਰੋਧ ਦਾ ਤਿਆਗ ਕਰੋ। ਜਾਤ ਦਾ ਅਭਿਮਾਨ ਕਰਕੇ ਕਿਸੇ ਪੁਰਸ਼ ਨਾਲ ਘਿਰਣਾ ਨਹੀਂ ਕਰਨੀ ਚਾਹੀਦੀ। ਸਾਰੇ ਪਰਮਾਤਮਾ ਦੀ ਰਚਨਾ ਹਨ। ਨੱਕ, ਕੰਨ, ਸਿਰ, ਧਨ ਸਭ ਕੁਝ ਇੱਕ ਜੈਸਾ ਹੈ। ਕੁਦਰਤ ਦੇ ਪੰਜ ਤੱਤਾਂ ਤੇ ਸਾਰੇ ਜਿਉਂਦੇ ਹਨ। ਕੁਦਰਤ ਕਿਸੇ ਨਾਲ ਸ਼ਰੀਕਾ ਨਹੀਂ ਕਰਦੀ। ਉਹ ਆਪਣੀ ਦੌਲਤ ਹਵਾ, ਪਾਣੀ, ਅੱਗ ਆਦਿਕ ਰਾਜੇ ਜਾਂ ਉੱਚ ਜਾਤੀ ਵਾਲੇ ਨੂੰ ਬਹੁਤਾ ਨਹੀਂ ਬਖਸ਼ਦੀ ਅਤੇ ਨਾ ਕੰਗਾਲ ਜਾਂ ਨੀਵੀਂ ਜਾਤ ਵਾਲੇ ਨੂੰ ਘੱਟ। ਕੁਦਰਤ ਦੇ ਘਰ ਕੋਈ ਮੇਰ ਤੇਰ ਨਹੀਂ। ਪਰਬਤ ਦੀ ਛਾਤੀ ਵਿੱਚੋਂ ਫੁੱਟ ਨਿਕਲੇ ਪਾਣੀ ਨੂੰ ਝਰਨੇ ਵਿੱਚੋਂ ਜੇ ਗਰੀਬ ਪੀਣ ਜਾਂਦਾ ਹੈ ਤਾਂ ਪਾਣੀ ਰੁਕ ਨਹੀਂ ਜਾਂਦਾ, ਉਸ ਸੀਤਲ ਜਲ ਨੂੰ ਸਾਰੇ ਪੀਂਦੇ ਹਨ। ਕਰਮ ਦੇ ਕਾਰਨ ਮੈਨੂੰ ਜਾਂ ਹੋਰ ਵਿਦਵਾਨਾਂ ਨੇ ਸਮਾਜਿਕ ਤੌਰ ਤੇ ਮਨੁੱਖ ਜਾਤੀ ਦੀਆਂ ਵੰਡੀਆਂ ਪਾ ਦਿੱਤੀਆਂ ਹਨ। ਇਸ ਜਾਤੀ ਵੰਡ ਨੇ ਭਾਰਤ ਦੇ ਮਨੁੱਖ ਬਲ ਨੂੰ ਕਮਜ਼ੋਰ ਕੀਤਾ ਹੈ। ਭਰਾਤੀ ਪਿਆਰ ਦਾ ਅੰਤ ਕਰਕੇ ਵੈਰ, ਈਰਖਾ, ਗਰੀਬੀ ਤੇ ਗੁਲਾਮੀ ਨੂੰ ਸੱਦਾ ਦਿੱਤਾ ਹੈ। ਅੱਜ ਛੇ ਸੱਤ ਸਾਲ ਤੋਂ ਭਾਰਤ ਪਰਦੇਸੀਆਂ ਦਾ ਗੁਲਾਮ ਤੁਰਿਆ ਆਉਂਦਾ ਹੈ। ਰਾਜਪੂਤੀ ਅਣਖ ਤੇ ਸ਼ਕਤੀ ਨਸ਼ਟ ਹੋ ਗਈ ਹੈ। ਤੁਰਕਾਂ ਨਾਲ ਹਿੰਦੂ ਦੇਵੀਆਂ ਨੇ ਆਪ ਵਿਆਹ ਵਿਆਹਿਆ ਜਾ ਰਹੀਆਂ ਹਨ। ਮੰਦਰ ਇਸਤਰੀ ਤੇ ਦੌਲਤ ਦੀ ਰਾਖੀ ਕਰਨ ਤੇ ਸਮਰੱਥ ਨਹੀਂ ਰਹੇ। ਕਰੋੜਾਂ ਦੀ ਗਿਣਤੀ ਹੋਣ ਤੇ ਵੀ ਗੁਲਾਮ ਹਾਂ, ਕਿਉਂ? ਕਦੀ ਸੋਚਿਆ ਜੇ? ਸਿਰਫ ਜਾਤੀ ਵੰਡ ਤੋਂ ਉਤਪੰਨ ਹੋਏ ਫੁੱਟ ਤੇ ਘਿਰਣਾ ਦੇ ਕਾਰਨ ਹੈ। ਆਓ ਮਨੁੱਖ ਜਾਤੀ ਨਾਲ ਪਿਆਰ ਤੇ ਹਮਦਰਦੀ ਕਰੀਏ। ਸੁੱਤੇ ਤੇ ਮੁਰਦਾ ਹੋਈ ਹਿੰਦੂ ਜਾਤੀ ਨੂੰ ਸੁਰਜੀਤ ਕਰੀਏ। ਜਿਹੜਾ ਆਦਮੀ ਕੋਲ ਕੱਲ੍ਹ ਲੜ ਨਹੀਂ ਰਿਹਾ ਸੀ ਸਕਦਾ, ਜਿਹੜੇ ਚੂਹੇ ਕੋਲੋਂ ਡਰਦੇ ਸੀ ਤੇ ਹਨੇਰੇ ਵਿੱਚ ਫਿਰ ਨਹੀਂ ਸੀ ਸਕਦਾ, ਉਹ ਦੇਖੋ ਸਤਿਗੁਰੂ ਨਾਨਕ ਦੇਵ ਜੀ ਦੀ ਕਿਰਪਾ ਨਾਲ ਅੱਜ ਯੁੱਧ ਕਰਨ ਨੂੰ ਤਿਆਰ ਹੈ। ਸਤਿਗੁਰ ਜੀ ਦੇ ਇਸ ਉਪਦੇਸ਼ ਨੂੰ ਸੁਣ ਕੇ ਰਾਜੇ ਭੀਮ ਚੰਦ ਦੇ ਤਨ ਨੂੰ ਇੱਕ ਝੁਣਝੁਣੀ ਆਈ। ਉਹਦਾ ਲਾਲਚੀ ਤੇ ਈਰਖੀ ਮਨ ਕੰਬਿਆ। ਉਸੇ ਵੇਲੇ ਉੱਠ ਕੇ ਸਤਿਗੁਰ ਜੀ ਦੇ ਨੇੜੇ ਜਾਣ ਨੂੰ ਤਿਆਰ ਹੋਇਆ, ਪਰ ਉਸ ਨੂੰ ਹੌਸਲਾ ਨਾ ਪਿਆ। ਚੰਦਰੀ ਸ਼ਰਮ ਨੇ ਉਸ ਦਾ ਪਿੱਛਾ ਨਾ ਛੱਡਿਆ।
ਉਸੇ ਵੇਲੇ ਇੱਕ ਸੇਠ ਨੇ ਉੱਠ ਕੇ ਸਤਿਗੁਰੂ ਜੀ ਅੱਗੇ ਹੱਥ ਜੋੜ ਕੇ ਅਰਜ਼ ਕੀਤੀ, ਦਾਤਾ, ਮੇਰੀਆਂ ਅੱਖਾਂ ਖੁੱਲ੍ਹ ਗਈਆਂ। ਮੈਂ ਪਾਪੀ ਹਾਂ। ਮੈਂ ਤਾਂ ਨੀਵੀਂ ਜਾਤੀ ਵਾਲਿਆਂ ਨਾਲ ਬਹੁਤ ਅੱਤਿਆਚਾਰ ਕੀਤੇ ਹਨ। ਮੈਂ ਇੱਕ ਜਗੀਰਦਾਰ ਬ੍ਰਾਹਮਣ ਹਾਂ। ਮੇਰੇ ਖੇਤਾਂ ਵਿੱਚ ਕੰਮ ਕਰਨ ਵਾਲੇ ਸਾਰੇ ਸ਼ੂਦਰ ਤੇ ਵੈਸ਼ ਹਨ। ਮੈਂ ਉਹਨਾਂ ਨੂੰ ਰੱਜ ਕੇ ਲੁੱਟਿਆ ਤੇ ਕੁੱਟਿਆ ਹੈ, ਪਰ ਸਭ ਕੁਝ ਹੋਇਆ ਅਗਿਆਨਤਾ ਵਿੱਚ। ਅੱਜ ਆਪ ਦੇ ਦਰਸ਼ਨ ਕਰਨ ਤੇ ਉਪਦੇਸ਼ ਸੁਣਨ ਦੇ ਨਾਲ ਮੇਰੇ ਪਾਪੀ ਆਤਮਾ ਨੂੰ ਗਿਆਨ ਹੋ ਗਿਆ। ਕੀਤੇ ਪਾਪਾਂ ਨੇ ਆਤਮਾ ਨੂੰ ਘੁੱਟਿਆ ਹੈ। ਮੈਂ ਅਗਲੇ ਡਰ ਨਾਲ ਭੈ ਭੀਤ ਹੋ ਰਿਹਾ ਹਾਂ। ਮੇਰੇ ਤੇ ਮਿਹਰ ਕਰੋ। ਆਪ ਦੀ ਕਿਰਪਾ ਦ੍ਰਿਸ਼ਟੀ ਹੋਈ ਤੋਂ ਬਿਨਾਂ ਮੇਰਾ ਹਿਰਦਾ ਸ਼ਾਂਤ ਨਹੀਂ ਹੋ ਸਕਦਾ, ਕੰਬੀ ਜਾਂਦਾ ਹੈ। ਦਇਆ ਕਰੋ। ਹੁਣ ਮੈਂ ਕਿਸੇ ਗਰੀਬ ਨੂੰ ਤੰਗ ਨਹੀਂ ਕਰਾਂਗਾ, ਉਸ ਨੂੰ ਲੁੱਟਾਂਗਾ ਨਹੀਂ, ਸਗੋਂ ਉਹਦੀ ਮਿਹਨਤ ਦਾ ਮੁੱਲ ਉਸ ਨੂੰ ਦੇਵਾਂਗਾ। ਉਸ ਨੂੰ ਆਪਣਾ ਭਰਮ ਸਮਝਾਂਗਾ। ਮੈਂ ਕੀਤੇ ਪਾਪ ਤੋਂ ਪਛਤਾਵਾਂਗਾ। ਇਹ ਆਖਦਿਆਂ ਆਖਦਿਆਂ ਉਹਦੇ ਨੈਣਾਂ ਵਿੱਚੋਂ ਅੱਥਰੂ ਕਿਰਨ ਲੱਗ ਪਏ। ਉਹ ਅੱਥਰੂ ਨਹੀਂ ਸਨ, ਸਗੋਂ ਉਸ ਦੇ ਮਨ ਉੱਤੇ ਮੈਲ ਘੁਲ ਕੇ ਪਾਣੀ ਹੋ ਵਹਿ ਤੁਰੀ ਸੀ। ਉਸ ਨੂੰ ਪਛਤਾਉਂਦਿਆਂ ਹੋਇਆਂ ਸਾਰਿਆਂ ਨੇ ਦੇਖਿਆ। ਸਤਿਗੁਰੂ ਜੀ ਬਹੁਤ ਪ੍ਰਸੰਨ ਹੋਏ। ਉਹਨਾਂ ਨੇ ਬਚਨ ਕੀਤਾ, ਸੱਚੇ ਹਿਰਦੇ ਨਾਲ ਪੰਜ ਵਾਰ ਕਹੋ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸੇਠ ਨੇ ਪੰਜ ਵਾਰ ਆਖਿਆ। ਪੰਜ ਵਾਰ ਸਤਿਨਾਮ ਵਾਹਿਗੁਰੂ ਉਚਾਰਨ ਨਾਲ ਉਸਦੇ ਹਿਰਦੇ ਨੂੰ ਸ਼ਾਂਤ ਆਈ। ਦ੍ਰਿਸ਼ਟੀ ਨਾਲ ਹੀ ਨਿਹਾਲ ਕਰ ਦਿੱਤਾ। ਸੇਠ ਆਪਣੀ ਥਾਂ ਬੈਠ ਗਿਆ। ਉਹਦੇ ਨੈਣਾਂ ਵਿੱਚੋਂ ਅੱਥਰੂ ਨਾ ਸੁੱਕੇ। ਉਹ ਪਛਤਾਉਂਦਾ ਰਿਹਾ ਤੇ ਵਾਹਿਗੁਰੂ ਦਾ ਸਿਮਰਨ ਕਰਦਾ ਰਿਹਾ। ਰਾਜੇ ਭੀਮ ਚੰਦ ਦਾ ਵਜ਼ੀਰ ਉੱਠਿਆ। ਉਸਨੇ ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹੋ, ਰਾਜਾ ਜੀ ਬੇਨਤੀ ਕਰਨੀ ਚਾਹੁੰਦਾ ਹੈ। ਜੀ ਸਦਕੇ ਕਰਨ, ਦੱਸਣ ਕੀ ਹੁਕਮ ਹੈ? ਰਾਜਾ ਜੀ ਅਸਾਂ ਦੇ ਗੁਆਂਢੀ ਮਿੱਤਰ ਹਨ, ਝਿਜਕਦੇ ਕਿਸ ਨੂੰ ਕਾਸ ਨੂੰ ਹਨ? ਦਿਲ ਨੂੰ ਤਕੜਾ ਕਰਨ, ਭੁੱਲਾਂ ਪੁਰਸ਼ਾਂ ਕੋਲੋਂ ਹੀ ਹੋ ਜਾਂਦੀਆਂ ਹਨ। ਸੰਗਤ ਵਿੱਚ ਬੈਠੇ ਹਰ ਇੱਕ ਭਲਾ ਪੁਰਸ਼ਾਂ ਕੋਲੋਂ ਹੀ ਹੋ ਹਰ ਇੱਕ ਮਾਈ ਭਾਈ ਨੂੰ ਅਸੀਂ ਤਾਂ ਚੰਗਾ ਸਮਝਦੇ ਹਾਂ। ਸਤਿਗੁਰ ਜੀ ਨੇ ਬਚਨ ਕੀਤਾ। ਰਾਜਾ ਭੀਮ ਚੰਦ ਉੱਠਿਆ। ਚਿੱਤ ਨਾ ਕਰਨ ਤੇ ਵੀ ਉਹਦੇ ਹੱਥ ਜੁੜ ਗਏ। ਸਤਿਗੁਰ ਜੀ ਦਾ ਪ੍ਰਤਾਪ ਅੱਗੇ ਉਸ ਨੂੰ ਝੁਕਣਾ ਪਿਆ। ਉਸ ਨੇ ਕੰਬਦੇ ਬੁੱਲ੍ਹਾਂ ਨਾਲ ਕਿਹਾ, ਸਤਿਗੁਰ ਜੀ, ਬਖਸ਼ ਲਵੋ, ਮੈਂ ਆਪ ਨਾਲ ਮਿਲ ਕੇ ਰਹਿਣਾ ਚਾਹੁੰਦਾ ਹਾਂ। ਘਾਹ ਲੱਕੜਾਂ ਤੇ ਹੋਰ ਵਸਤੂਆਂ ਸਿੱਖ ਮੇਰੇ ਰਾਜ ਵਿੱਚੋਂ ਬੇਸ਼ੱਕ ਲਿਆਉਣ, ਪਰ ਪਰਜਾ ਨੂੰ ਤੰਗ ਨਾ ਕਰਨ। ਆਪ ਨੂੰ ਖੁੱਲ੍ਹ ਹੈ ਕਿ ਜੰਗਲਾਂ ਵਿੱਚ ਸ਼ਿਕਾਰ ਖੇਡੋ। ਸਤਿਗੁਰ ਜੀ ਨੇ ਰਾਜੇ ਭੀਮ ਚੰਦ ਦੀਆਂ ਸਾਰੀਆਂ ਪਿਛਲੀਆਂ ਭੁੱਲਾਂ ਬਖਸ਼ਾ ਦਿੱਤੀਆਂ। ਰਾਜਾ ਸੇਵਕ ਬਣ ਗਿਆ। ਰਾਜੇ ਰਾਣੀ ਤੇ ਰਾਜੇ ਰਾਣੀ ਤੇ ਰਾਜਕੁਮਾਰ ਨੇ ਗੁਰੂ ਕੇ ਲੰਗਰੋਂ ਪ੍ਰਸ਼ਾਦਾ ਛਕਿਆ। ਗੁਰੂ ਕੇ ਲੰਗਰ ਦੇ ਪ੍ਰਸ਼ਾਦੇ ਨੇ ਉਹਨਾਂ ਨੂੰ ਐਸਾ ਸਵਾਦ ਬਖਸ਼ਿਆ ਜੈਸਾ ਕਿ ਉਹਨਾਂ ਨੂੰ ਕਦੀ ਸ਼ਾਹੀ ਭੋਜਨਾਂ ਦੇ ਖਾਣੇ ਤੇ ਪ੍ਰਾਪਤ ਨਹੀਂ ਸੀ ਹੋਇਆ।
ਉਹ ਨਿਹਾਲ ਹੋ ਗਏ। ਸਾਰੀ ਸੰਗਤ ਇਹ ਕੌਤਕ ਦੇਖ ਕੇ ਬਹੁਤ ਪ੍ਰਸੰਨ ਹੋਈ ਕਿ ਹੰਕਾਰੀ ਭੀਮ ਚੰਦ ਆਖਰ ਸਤਿਗੁਰ ਜੀ ਦੀ ਚਰਨੀਂ ਲੱਗਾ। ਸਤਿਗੁਰ ਜੀ ਬਹੁਤ ਬਰਕਤਾਂ ਵਾਲੇ ਹਨ।